ਡਰੋਨ ਪਾਇਲਟ ਹਾਂ ਤੇ ਮੈਂ ਖੇਤੀ ਵੀ ਕਰਦੀ ਹਾਂ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਹਸਬੈਂਡ ਕੰਵਰਦੀਪ ਸਿੰਘ ਪੰਨੂ ਜੀ ਨੂੰ ਦੇਣਾ ਚਾਹਾਂਗੀ, ਕਿਉਂਕਿ ਉਹਨਾਂ ਨੇ ਹੀ ਮੈਨੂੰ ਪ੍ਰੇਰਿਤ ਕੀਤਾ। ਗਰਾਊਂਡ ਦੇ ਵਿੱਚ ਪ੍ਰੈਕਟੀਕਲ ਹੋਏ, ਸਾਨੂੰ ਡਰੋਨ ਫਲਾਈ ਕਰਨਾ ਸਿਖਾਇਆ ਗਿਆ ਤੇ ਉੱਥੇ ਪੰਦਰਾਂ ਦਿਨ ਦੀ ਟ੍ਰੇਨਿੰਗ ਲੈਣ ਤੋਂ ਬਾਅਦ ਅਸੀਂ ਪਿੰਡ ਇੱਕ ਡਰੋਨ ਪਾਇਲਟ ਬਣ ਕੇ ਆਏ ਤੇ ਆਪਣੇ ਖੇਤਾਂ ਦੇ ਵਿੱਚ ਨੈਨੋ ਯੂਰੀਆ ਤੇ ਨੈਨੋ ਡੀਏਪੀ ਦਾ ਛਿੜਕਾਅ ਕੀਤਾ। ਹਰ ਇੱਕ ਚੀਜ਼ ਜਿਹੜੀ ਕਿ ਸਾਨੂੰ ਜਿਹੜੀ ਚੀਜ਼ ਦੀ ਵੀ ਜ਼ਰੂਰਤ ਸੀ, ਸਾਰੀ ਇਫਕੋ ਨੇ ਪ੍ਰੋਵਾਈਡ ਕਰਵਾਈ, ਤਾਂ ਕਿ ਅਸੀਂ ਇਸ ਨੂੰ ਬਹੁਤ ਹੀ ਈਜ਼ੀ ਵੇ ਨਾਲ ਜਾ ਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਸਪਰੇਅ ਦਾ ਛਿੜਕਾਅ ਕਰ ਸਕੀਏ। ਬਹੁਤ ਹੀ ਆਸਾਨ ਹੋ ਗਈ। ਮੈਂ ਸੱਤ ਮਿੰਟ ਦੇ ਵਿੱਚ ਇੱਕ ਏਕੜ ਦੇ ਵਿੱਚ ਸਪਰੇਅ ਕਰ ਲੈਂਦੀ ਹਾਂ। ਮੇਰੇ ਬਹੁਤ ਜ਼ਿਆਦਾ ਸਮਾਂ ਬਚਦਾ। ਜਿਹੜਾ ਮੇਰਾ ਸਮਾਂ ਬਚਦਾ, ਮੈਂ ਆਪਣੀ ਬਾਕੀ ਜਿਹੜੀ ਫਸਲ ਹੈ ਉਹਦੇ ਤੇ ਵਧੀਆ ਧਿਆਨ ਦੇ ਸਕਦੀ ਹਾਂ। ਹੁਣ ਇਦਾਂ ਆ ਕਿ ਆਪਣੇ ਜਿੱਦਾਂ ਕਿਸਾਨੀ ਦੇ ਖੇਤਰ ਦੇ ਵਿੱਚ ਸਮਝ ਲਓ ਇੱਕ ਨਵੀਂ ਕ੍ਰਾਂਤੀ ਆਈ ਹੈ, ਠੀਕ ਹੈ, ਕਿ ਜੇ ਜਦੋਂ ਇਹਨੂੰ ਕਿਸਾਨ ਅਪਣਾ ਲੈਣਗੇ ਨਾ ਬੈਟਰ ਵੇ ਦੇ ਨਾਲ, ਤਾਂ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਵੀ ਵਧੇਗੀ। ਜਦੋਂ ਆਪਾਂ ਢੋਲੀਆਂ ਦੇ ਨਾਲ ਸਪਰੇਅ ਕਰਦੇ ਹਾਂ, ਜ਼ਿਆਦਾਤਰ ਤਾਂ ਜਿਹੜੀ ਸਪਰੇਅ ਆ ਉਹ ਆਪਣੀ ਧਰਤੀ 'ਚ ਹੀ ਚਲੀ ਜਾਂਦੀ ਹੈ, ਪੱਤਿਆਂ ਦੇ ਉੱਤੇ ਨਹੀਂ ਠਹਿਰਦੀ ਗੀ। ਜਿਹੜੀ ਡਰੋਨ ਦੇ ਨਾਲ ਸਪਰੇਅ ਹੋਣੀ ਹੈ, ਇਹਦੇ ਵਿੱਚ ਜਿਹੜੀ ਆਹ ਫਲੈਟ ਜੈਟ ਨੋਜ਼ਲ ਲੱਗੀ ਹੋਈ ਹੈ, ਪੰਜਾਹ ਮਾਈਕਰੋਨ ਦੇ ਹਿਸਾਬ ਨਾਲ ਇਹ ਛਿੜਕਾਅ ਕਰਦੀ ਹੈ। ਪ੍ਰੋਫਿਟ ਦੇਖੋ ਜੀ, ਹੁਣ ਖਰਚਾ ਤੁਸੀਂ ਲਾ ਲਓ, ਜਿੱਦਾਂ ਇੱਕ ਏਕੜ ਦੇ ਵਿੱਚ ਪੰਜ ਢੋਲੀਆਂ ਸਪਰੇਅ ਹੋ ਗਈਆਂ ਠੀਕ ਹੈ ਨਾ, ਕਿੰਨੇ ਮਜ਼ਦੂਰ ਲੱਗ ਜਾਣਗੇ ਉਹਦੇ ਨਾਲ, ਤੇ ਘਰ ਦੇ ਵਿੱਚ ਆਪਾਂ ਰੋਟੀ ਵੀ ਬਣਾਉਂਦੇ ਆ, ਉਹ ਵੀ ਦਿੰਨੇ ਆ ਉਹਨਾਂ ਨੂੰ, ਤੇ ਪੰਜ ਢੋਲੀਆਂ ਦੀ ਕਾਸਟ ਵੀ ਦਿੰਨੇ ਆ।
ਜੀ,
ਲੋਕੀ ਮੈਨੂੰ, ਮੈਂ ਤਾਂ ਫ੍ਰੀ ਕਰਨ ਲਈ ਵੀ ਤਿਆਰ ਹਾਂ। ਜੇ ਲੋਕੀ ਇਹਨੂੰ ਤਹਿ ਦਿਲੋਂ ਅਪਣਾਉਣਗੇ, ਮੈਂ ਫ੍ਰੀ ਵੀ ਕਰਕੇ ਉਹਨਾਂ ਨੂੰ ਡੈਮੋ ਦੇ ਕੇ ਵੀ ਦਿਖਾਉਂਗੀ। ਮੈਂ ਸਿਰਫ ਇਹ ਨਹੀਂ ਹੈ ਕਿ ਸਿਰਫ ਪੈਸਾ ਕਮਾਉਣਾ ਆ, ਮੈਂ ਜਾ ਕੇ ਉਹਨਾਂ ਦੇ ਖੇਤ ਦੇ ਵਿੱਚ ਪੰਜ ਛੇ ਏਕੜ ਸਪਰੇਅ ਕਰਾਈ, ਪੈਸੇ ਲੈ ਕੇ ਵਾਪਸ ਆ ਗਈ। ਮੇਰਾ ਇਹ ਮੋਟਿਵ ਨਹੀਂ ਹੈਗਾ। ਨਾ ਮੈਂ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਸੀਗੀ, ਠੀਕ ਹੈ ਨਾ, ਪਰ ਉਹ ਚਾਹੁੰਦੇ ਸੀ ਕਿ ਮੈਂ ਇਸ ਤੋਂ ਕੁਝ ਹਟ ਕੇ ਕਰਾਂ। ਉਹ ਚਾਹੁੰਦੇ ਸੀ ਕਿ ਮੈਂ ਉਹਨਾਂ ਦੇ ਨਾਲ ਕੰਮ ਕਰਾਂ, ਤੂੰ ਦੇਖ ਤਾਂ ਸਹੀ, ਇੱਕ ਵਾਰੀ ਬਾਹਰ ਨਿਕਲ ਕੇ ਕਰਕੇ ਤਾਂ ਦੇਖ। ਉਹਨਾਂ ਦੀ ਹੀ ਮੋਟੀਵੇਸ਼ਨ ਦੇ ਸਦਕਾ ਅੱਜ ਮੈਂ ਇੱਥੇ ਖੜੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਦਲਵਿੰਦਰ ਸਿੰਘ ਰਛੀਨ। ਪੰਜਾਬ ਦਾ ਜਿਹੜਾ ਪਿਤਾ ਪੁਰਖੀ ਕਿੱਤਾ ਗਾ ਖੇਤੀਬਾੜੀ ਹੈ, ਔਰ ਇਸ ਖੇਤੀਬਾੜੀ ਕਿੱਤੇ ਦੇ ਵਿੱਚ ਆਮ ਆਦਮੀਆਂ ਦੇ ਨਾਲ ਨਾਲ ਔਰਤਾਂ ਵੀ, ਅਗਾਂਹਵਧੂ ਔਰਤਾਂ ਵੀ ਇਸ ਕਿੱਤੇ 'ਚ ਉੱਭਰ ਕੇ ਸਾਹਮਣੇ ਆ ਰਹੀਆਂ ਹਨ, ਔਰ ਇੱਕ ਅਜਿਹੀ ਹੀ ਮਿਸਾਲ ਪੈਦਾ ਕੀਤੀ ਹੈ ਸਾਡੇ Raikot ਇਲਾਕੇ ਦੇ ਪਿੰਡ ਬੜੂੰਦੀ ਦੀ ਮਨਦੀਪ ਕੌਰ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਇਹ ਉਹਨਾਂ ਦੀ ਸਿਲੈਕਸ਼ਨ ਕਿਵੇਂ ਹੋਈ ਔਰ ਇਹਦੇ 'ਚ ਉਹਨਾਂ ਨੂੰ ਕੀ ਕੀ ਬੈਨੀਫਿਟ ਮਿਲੇ ਨੇ ਔਰ ਔਰ ਖੇਤੀਬਾੜੀ ਨੂੰ ਕਿਸ ਆਧੁਨਿਕ ਟਕਨੀਕ ਨਾਲ ਅੱਗੇ ਲੈ ਕੇ ਜਾ ਰਹੇ ਨੇ। ਹਾਂਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਤੁਹਾਡਾ ਸਵਾਗਤ ਹੈ। ਇਹ ਜਿਹੜਾ ਐਫਕੋ ਦਾ ਸੀਗਾ ਡਰੋਨ ਦੀਦੀ ਪ੍ਰੋਗਰਾਮ, ਉਹਦੇ 'ਚ ਤੁਸੀਂ ਕਿਵੇਂ ਪਾਰਟਿਸਿਪੇਟ ਕੀਤਾ, ਕਦੋਂ ਤੁਹਾਡੀ ਕਿੱਥੇ ਕਿੱਥੇ ਟ੍ਰੇਨਿੰਗ ਹੋਈ ਸੀ?
ਪਹਿਲਾਂ ਤਾਂ ਇਫਕੋ ਵਾਲਿਆਂ ਨੇ ਸਾਨੂੰ ਕਿਹਾ ਵੀ ਇੰਟਰਵਿਊ ਹੋਣਗੀਆਂ, ਜਿਹੜੀਆਂ ਲੇਡੀਜ਼ ਜਾਣੀ ਦੀ ਐਗਰੀਕਲਚਰ ਨਾਲ ਰਿਲੇਟਡ ਨੇ। ਮੇਰੀ ਇੰਟਰਵਿਊ ਹੋਈ, ਇੰਟਰਵਿਊ ਦੇ ਵਿੱਚ ਮੈਨੂੰ ਸਿਲੈਕਟ ਕੀਤਾ ਗਿਆ
ਜੀ।
ਤੇ ਉਸ ਤੋਂ ਬਾਅਦ ਸਾਨੂੰ ਮਾਨੇਸਰ ਦੇ ਵਿੱਚ ਪੰਦਰਾਂ ਦਿਨ ਦੀ ਟ੍ਰੇਨਿੰਗ ਦੇ ਲਈ ਭੇਜਿਆ ਗਿਆ, ਜਿੱਥੇ ਅਸੀਂ ਡਰੋਨ ਦੇ ਥਿਊਰੀ ਥਿਊਰੀ ਕਲਾਸਿਸ ਹੋਈਆਂ ਸਾਡੀਆਂ ਤੇ ਗਰਾਊਂਡ ਦੇ ਵਿੱਚ ਪ੍ਰੈਕਟੀਕਲ ਹੋਏ, ਸਾਨੂੰ ਡਰੋਨ ਫਲਾਈ ਕਰਨਾ ਸਿਖਾਇਆ ਗਿਆ। ਤੇ ਉੱਥੇ ਪੰਦਰਾਂ ਦਿਨ ਦੀ ਟ੍ਰੇਨਿੰਗ ਲੈਣ ਤੋਂ ਬਾਅਦ ਅਸੀਂ ਪਿੰਡ ਇੱਕ ਡਰੋਨ ਪਾਇਲਟ ਬਣ ਕੇ ਆਏ ਤੇ ਆਪਣੇ ਖੇਤਾਂ ਦੇ ਵਿੱਚ ਨੈਨੋ ਯੂਰੀਆ ਤੇ ਨੈਨੋ ਡੀਏਪੀ ਦਾ ਛਿੜਕਾਅ ਕੀਤਾ।
ਅੱਛਾ, ਇਹ ਅਹ, ਜਿਹਦੀ ਟ੍ਰੇਨਿੰਗ ਹੋਈ ਸੀ ਉਹਦੇ ਚ ਨੌਲੇਜ ਦੇ ਨਾਲ ਨਾਲ ਤੁਹਾਨੂੰ ਕੁਝ ਡਰੋਨ ਵਗੈਰਾ ਹੋਰ ਵੀ ਚੀਜ਼ਾਂ ਕੁਝ ਮਿਲੀਆਂ ਸੀਗੀਆਂ ਜਿਹਦੇ ਨਾਲ ਖੇਤੀ ਨੂੰ ਆਧੁਨਿਕ ਤਰੀਕੇ ਨਾਲ ਕੀਤਾ ਜਾ ਸਕੇ?
ਹਾਂਜੀ, ਜਿਹੜੀ ਇਹ ਪੰਦਰਾਂ ਦਿਨ ਦੀ ਟ੍ਰੇਨਿੰਗ ਸੀ ਇਹ ਇਫਕੋ ਵੱਲੋਂ ਫ੍ਰੀ ਆਫ ਕਾਸਟ ਸੀਗੀ। ਫ੍ਰੀ ਆਫ ਕਾਸਟ ਉਹਨਾਂ ਨੇ ਸਾਨੂੰ ਟ੍ਰੇਨਿੰਗ ਕਰਵਾਈ, ਸਾਡੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਤੇ ਸਾਨੂੰ ਡਰੋਨ ਪਾਇਲਟ ਦਾ ਸਰਟੀਫਿਕੇਟ ਵੀ ਦਿੱਤਾ ਗਿਆ। ਤੇ ਫਿਰ ਜਦੋਂ ਅਸੀਂ ਟ੍ਰੇਨਿੰਗ ਕੰਪਲੀਟ ਕਰਕੇ ਆਪਣੇ ਪਿੰਡ ਆ ਗਏ ਤਾਂ ਫਿਰ ਉਹਨਾਂ ਨੇ ਸਾਨੂੰ ਆਇਓਟਿਕ ਕੰਪਨੀ ਦਾ ਡਰੋਨ ਪ੍ਰੋਵਾਈਡ ਕਰਵਾਇਆ, ਮਹਿੰਦਰਾ ਦਾ ਵਹੀਕਲ ਹੈ ਇਹ ਵੀ, ਤੇ ਹੋਂਡਾ ਦਾ ਜਨਰੇਟਰ, ਹਰ ਇੱਕ ਚੀਜ਼ ਜਿਹੜੀ ਕਿ ਸਾਨੂੰ ਜਿਹੜੀ ਚੀਜ਼ ਦੀ ਵੀ ਜ਼ਰੂਰਤ ਸੀ ਸਾਰੀ ਇਫਕੋ ਨੇ ਪ੍ਰੋਵਾਈਡ ਕਰਵਾਈ, ਤਾਂ ਕਿ ਅਸੀਂ ਇਸ ਨੂੰ ਬਹੁਤ ਹੀ ਈਜ਼ੀ ਵੇ ਨਾਲ ਜਾ ਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਸਪਰੇਅ ਦਾ ਛਿੜਕਾਅ ਕਰ ਸਕੀਏ।
ਅੱਛਾ, ਇੱਕ ਅਹ, ਜਿਹੜਾ ਮੇਰਾ ਸਵਾਲ ਹੈ ਵੀ ਤੁਸੀਂ ਖੇ ਕਿਸਾਨ ਪਰਿਵਾਰ ਨਾਲ ਜੁੜੇ ਹੋਏ ਹੋ, ਖੇਤੀ ਬਾਰੇ ਪਹਿਲਾਂ ਜਿਹੜੀ ਨੌਲੇਜ ਸੀ ਤਾਂ ਤੁਸੀਂ ਇਸ ਮ- ਪ੍ਰੋਗਰਾਮ 'ਚ ਭਾਗ ਲਿਆ, ਉਸ ਟ੍ਰੇਨਿੰਗ ਤੋਂ ਲੈ ਕੇ ਪਹਿਲਾਂ ਵਾਲੇ ਤਜਰਬੇ 'ਚ ਕਿਵੇਂ ਮੈਂ ਫਰਕ ਮਹਿਸੂਸ ਕੀਤਾ ਵੀ ਜਿਹੜੀ ਉਹ ਟ੍ਰੇਨਿੰਗ ਹੋਈ ਆ ਉਦੋਂ ਪਹਿਲਾਂ ਦਾ ਖੇਤੀਬਾੜੀ ਪ੍ਰਤੀ ਨੌਲੇਜ ਕਹਿ ਦਈਏ ਜਾਂ ਤਰੀਕਾ ਕਹਿ ਦਈਏ, ਉਹ 'ਚ ਕਿੰਨਾ ਕੁ ਫਰਕ ਨਜ਼ਰ ਆਇਆ?
ਹਾਂਜੀ, ਮੈਂ ਟ੍ਰੇਨਿੰਗ ਤੇ ਜਾਣ ਤੋਂ ਪਹਿਲਾਂ ਮੈਂ ਆਪਣੀ ਪੰਜ ਏਕੜ ਦੇ ਵਿੱਚ ਵੈਜੀਟੇਬਲਸ ਦਾ ਕੰਮ ਕਰਦੀ ਹਾਂ ਆਪਣੇ ਹਸਬੈਂਡ ਦੇ ਨਾਲ। ਅਸੀਂ ਪਹਿਲਾਂ ਹੀ ਅਸੀਂ ਸੋਚਿਆ ਸੀਗਾ ਕਿ ਜਿੱਦਾਂ ਪਹਿਲਾਂ ਆਪਣੀਆਂ ਜਿਹੜੀਆਂ ਫਸਲਾਂ ਉਗਾਈਆਂ ਜਾਂਦੀਆਂ, ਜਿੱਦਾਂ ਮੋਸਟਲੀ ਆਪਣੇ ਕਣਕ ਹੋ ਗਏ, ਚਾਵਲ ਹੋ ਗਏ, ਇਹੀ ਹੈ ਨਾ, ਤੇ ਪਰ ਅਸੀਂ ਕੁਛ ਨਵਾਂ ਕਰਨਾ ਚਾਹੁੰਦੇ ਸੀ। ਅਸੀਂ ਪੰਜ ਏਕੜ ਦੇ ਵਿੱਚ ਸਬਜ਼ੀਆਂ ਦਾ ਕੰਮ ਸ਼ੁਰੂ ਕੀਤਾ ਤੇ ਇਹਦੇ ਵਿੱਚ ਸਾਨੂੰ ਸਪਰੇਅ ਦੀ ਸਮੱਸਿਆ ਬਹੁਤ ਆਉਂਦੀ ਸੀ। ਜਦੋਂ ਬਾਰਿਸ਼ ਹੋ ਜਾਂਦੀ ਹੈ ਹਨਾ, ਤੇ ਫੰਗੀਸਾਈਡ ਦੀ ਸਮੱਸਿਆ ਆ ਜਾਂਦੀ ਆ, ਸੁੰਡੀ ਪੈ ਜਾਂਦੀ ਆ, ਤੇ ਇਹ ਸਾਡੇ ਲਈ ਬਹੁਤ ਵੱਡੀ ਸਮੱਸਿਆ ਸੀ, ਕਿਉਂਕਿ ਅਸੀਂ ਇੱਕੋ ਵਾਰੀ ਤਾਂ ਸਾਰੇ ਖੇਤ ਦੇ ਵਿੱਚ ਛਿੜਕਾਅ ਨਹੀਂ ਕਰ ਸਕਦੇਗੇ। ਤੇ ਜਦੋਂ ਮੈਨੂੰ ਇਹ ਟ੍ਰੇਨਿੰਗ ਮਿਲੀ, ਮੈਨੂੰ ਡਰੋਨ ਮਿਲਿਆ, ਇਹਦੇ ਨਾਲ ਮੇਰੀ ਖੇਤੀ ਬਹੁਤ ਹੀ ਆਸਾਨ ਹੋ ਗਈ। ਮੈਂ ਸੱਤ ਮਿੰਟ ਦੇ ਵਿੱਚ ਇੱਕ ਏਕੜ ਦੇ ਵਿੱਚ ਸਪਰੇਅ ਕਰ ਲੈਂਦੀ ਹਾਂ। ਮੇਰੇ ਬਹੁਤ ਜ਼ਿਆਦਾ ਸਮਾਂ ਬਚਦਾ। ਜਿਹੜਾ ਮੇਰਾ ਸਮਾਂ ਬਚਦਾ, ਮੈਂ ਆਪਣੀ ਬਾਕੀ ਜਿਹੜੀ ਫਸਲ ਹੈ ਉਹਦੇ ਤੇ ਵਧੀਆ ਧਿਆਨ ਦੇ ਸਕਦੀ ਹਾਂ।
ਅੱਛਾ, ਉਹਨਾਂ ਨੇ ਕੁਝ ਨੁਕਤੇ ਵੀ ਦੱਸੇ ਹੋਣਗੇ ਆਧੁਨਿਕ ਖੇਤੀ ਕਰਨ ਦੇ ਲਈ ਕਿ ਡਰੋਨ ਚਲਾਉਣ ਦੇ ਇਲਾਵਾ ਹੋਰ ਵੀ ਕੁਝ ਨੌਲੇਜ ਮਿਲੀ ਹੈ, ਔਰ ਹੋਰ ਵੀ ਲੇਡੀਜ਼ ਜਿਹੜੀਆਂ ਇਲਾਕੇ ਦੀਆਂ ਸੀਗੀਆਂ ਉਹਨਾਂ ਦਾ ਕਿ- ਕਿੰਨੀਆਂ ਕੁ ਸੀ ਤੇ ਕਿੰਨਾ ਕੁ ਉਹਨਾਂ ਨੂੰ ਰਿਸਪੌਂਸ ਇਸ ਮਾ- ਕੰਮ 'ਚ ਮਿਲਿਆ? ਕਿਉਂਕਿ ਅਹ, ਜਿਹੜਾ ਮੇਰੀ ਗੱਲ ਹੈ ਵੀ ਮੇਰੇ ਸਾਲ ਚ Raikot ਇਲਾਕੇ 'ਚ ਤੁਸੀਂ ਇਕਲੌਤੇ ਹੋ।
ਹਾਂਜੀ। ਹਾਂਜੀ।
ਤੇ ਇਸੇ ਕਰਕੇ ਵੀ ਅਹ, ਇਸ ਖੇਤਰ 'ਚ ਤੁਹਾਡੀ ਇੱਕ ਇਹ ਪ੍ਰਾਪਤੀ ਮੇਰੇ ਖਿ- ਬਹੁਤ ਵੱਡੀ ਆ। ਔਰ ਹੋਰ ਰਹਿ- ਕਿਹੜੀਆਂ ਆਪਣੇ ਪੰਜਾਬ ਦੀਆਂ ਲੇਡੀਜ਼ ਨੇ ਇਸ ਸਕੀਮ 'ਚ ਸ਼ਾਮਲ ਹੋਈਆਂ ਨੇ?
ਹਾਂਜੀ, ਜਿੱਦਾਂ ਹੁਣ ਆਪਣੇ ਪੰਜਾਬ ਦੇ ਵਿੱਚੋਂ ਵੀਹ ਤੋਂ ਲੈ ਕੇ ਪੱਚੀ ਤੱਕ ਲੇਡੀਜ਼ ਅਸੀਂ ਜਿਹੜੀਆਂ ਡਰੋਨ ਪਾਇਲਟ ਬਣ ਚੁੱਕੀਆਂ, ਜਿਹੜੀਆਂ ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਡਿਸਟ੍ਰਿਕਟ ਤੋਂ ਨੇ, ਜਿੱਦਾਂ ਬਰਨਾਲੇ ਤੋਂ ਹੋ ਗਈ ਹੈ, ਮੋਗਾ ਤੋਂ ਹੋ ਗਈਆਂ ਨੇ, ਅਲੱਗ-ਅਲੱਗ ਜਗ੍ਹਾ ਤੋਂ ਨੇ ਸਾਰੀਆਂ ਲੇਡੀਜ਼, ਸਾਰੀਆਂ ਹੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਨੈਨੋ ਯੂਰੀਆ ਤੇ ਡੀਏਪੀ ਦਾ ਛਿੜਕਾਅ ਕਰਦੀਆਂ ਨੇ। ਇਹ ਡਰੋਨ ਦੇ ਨਾਲ ਜਿਹੜਾ ਤੁਸੀਂ ਕਹਿੰਦੇ ਹੋ ਕਿ ਕੁਝ ਕੀ ਨਵਾਂ ਹੋਇਆ, ਡਰੋਨ ਇਦਾਂ ਆ ਕਿ ਆਪਣੇ ਜਿੱਦਾਂ ਕਿਸਾਨੀ ਦੇ ਖੇਤਰ ਦੇ ਵਿੱਚ ਸਮਝ ਲਓ ਇੱਕ ਨਵੀਂ ਕ੍ਰਾਂਤੀ ਆਈ ਆ, ਠੀਕ ਹੈ, ਕਿ ਜੇ ਜਦੋਂ ਇਹਨੂੰ ਕਿਸਾਨ ਅਪਣਾ ਲੈਣਗੇ ਨਾ ਬੈਟਰ ਵੇ ਦੇ ਨਾਲ, ਤਾਂ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਵੀ ਵਧੇਗੀ। ਕਿਉਂਕਿ ਦੇਖੋ ਜਿੱਦਾਂ ਹੁਣ ਆਪਾਂ ਫਸਲ ਇਹਦੇ ਤੇ ਆਪਾਂ ਹੁੰਦਾ ਵੀ ਸੱਤ ਮਿੰਟ ਦੇ ਵਿੱਚ ਇੱਕ ਏਕੜ ਦਾ ਛਿੜਕਾਅ ਹੋ ਗਿਆ ਨਾ, ਦਸ ਲੀਟਰ ਇਹਦੇ ਵਿੱਚ ਪਾਣੀ ਪੈਂਦਾ ਹੈ, ਦਵਾਈ ਵੀ ਘੱਟ ਲੱਗਦੀ ਹੈ। ਜਿਹੜੀ ਦਵਾਈ ਹੈ ਨਾ ਇਹ ਜਿੱਦਾਂ ਹੁਣ ਜਦੋਂ ਆਪਾਂ ਢੋਲੀਆਂ ਦੇ ਨਾਲ ਸਪਰੇਅ ਕਰਦੇ ਹਾਂ, ਜ਼ਿਆਦਾਤਰ ਤਾਂ ਜਿਹੜੀ ਸਪਰੇਅ ਆ ਉਹ ਆਪਣੀ ਧਰਤੀ 'ਚ ਹੀ ਚਲੀ ਜਾਂਦੀ ਹੈ, ਪੱਤਿਆਂ ਦੇ ਉੱਤੇ ਨਹੀਂ ਠਹਿਰਦੀ ਗੀ। ਜਿਹੜੀ ਡਰੋਨ ਦੇ ਨਾਲ ਸਪਰੇਅ ਹੋਣੀ ਆ, ਇਹਦੇ ਵਿੱਚ ਜਿਹੜੀ ਆਹ ਫਲੈਟ ਜੈਟ ਨੋਜ਼ਲ ਲੱਗੀ ਹੋਈ ਆ, ਪੰਜਾਹ ਮਾਈਕਰੋਨ ਦੇ ਹਿਸਾਬ ਨਾਲ ਇਹ ਛਿੜਕਾਅ ਕਰਦੀ ਆ। ਜਿਹੜੀ ਢੋਲੀ ਆ ਉਹ ਪੰਜ ਸੌ ਦੇ ਨਾਲ ਕਰਦੀ ਆ, ਠੀਕ ਹੈ। ਇਹ ਜਿੱਦਾਂ ਲਾਈਕ ਅ ਫੌਗ ਦੀ ਤਰ੍ਹਾਂ ਹੁੰਦੀ ਆ ਤੇ ਪੱਤਿਆਂ ਦੇ ਉੱਤੇ ਹੀ ਦਵਾਈ ਚਿਪਕ ਜਾਂਦੀ ਆ, ਠੀਕ ਹੈ। ਤੇ ਜੇ ਪੱਤਿਆਂ ਦੇ ਉੱਤੇ ਦਵਾਈ ਚਿਪਕੇਗੀ ਤੇ ਉਹ ਜ਼ਿਆਦਾ ਅਸਰ ਕਰੇਗੀ, ਆਪਣੀ ਪ੍ਰੋਡਕਸ਼ਨ ਵੀ ਵਧੇਗੀ। ਇੱਕ ਇਹ ਨਾ ਥਰਸਟ ਜਨਰੇਟ ਕਰਦਾ ਆ, ਜਦੋਂ ਉੱਪਰ ਜਾਂਦਾ ਆ ਨਾ ਡਰੋਨ, ਥਰਸਟ ਜਨਰੇਟ ਹੁੰਦੀ ਆ, ਉਹ ਹਵਾ ਦਾ ਦਬਾਅ ਪੈਂਦਾ, ਜਿੰਨੀ ਵੀ ਆਪਣੀ ਫਸਲ ਦੇ ਉੱਤੇ ਮਿੱਟੀ ਘੱਟਾ ਸਾਰਾ ਕਲੀਨ ਹੋ ਜਾਂਦਾ। ਤੇ ਇਹਦੇ ਨਾਲ ਕੀ ਆ, ਆਪਣੇ ਜਿਹੜੇ ਪੱਤੇ ਨੇ ਉਹ ਬਿਲਕੁਲ ਗ੍ਰੀਨ ਹੋ ਜਾਂਦੇ ਆ, ਸਾਫ਼ ਹੋ ਜਾਂਦੇ ਆ, ਤੇ ਜਿਹੜੀ ਸੂਰਜ ਦੀ ਰੋਸ਼ਨੀ ਤੋਂ ਉਹਨਾਂ ਨੇ ਆਪਣੀ ਖੁਰਾਕ ਲੈਣੀ ਆ ਉਹ ਬੈਟਰ ਵੇ ਦੇ ਨਾਲ ਲੈਂਦੇ ਆ, ਤੇ ਉਹਦੇ ਨਾਲ ਉਹਦੀ ਪੌਦਾ ਹੈ ਨਾ ਜਿਹੜਾ ਉਹ ਗਲੋ ਵੀ ਕਰੇਗਾ, ਗਰੋ ਵੀ ਕਰੇਗਾ ਐਂਡ ਪ੍ਰੋਡਕਸ਼ਨ ਵੀ ਵਧੇਗੀ।
ਮਤਲਬ ਇਹਦੇ ਨਾਲ ਤੁਹਾਡੀ ਇੱਕ ਤਾਂ ਖੇਤੀ ਆਸਾਨ ਹੋ ਗਈ, ਜਿਹੜੀ ਪੈਸਟੀਸਾਈਡ ਆਪਾਂ ਵਰਤਦੇ ਸੀਗੇ ਪੁਰਾਣੇ ਤਰੀਕਿਆਂ ਨਾਲ, ਉਹਦੀ ਬਚਤ ਵੀ ਹੋ ਰਹੀ ਹੈ।
ਬਿਲਕੁਲ ਜੀ। ਹੂੰ ਬਹੁਤ ਘੱਟ ਦਵਾਈ ਲੱਗਦੀ ਹੈ ਜੀ ਇਹਦੇ ਨਾਲ, ਠੀਕ ਹੈ ਨਾ। ਕਿਉਂਕਿ ਪਹਿਲਾਂ ਹੁੰਦਾ ਸੀ ਜਿੱਦਾਂ ਇੱਕ ਏਕੜ ਦੇ ਵਿੱਚ ਆਪਾਂ ਨੂੰ ਹੁੰਦਾ ਸੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਦਵਾਈ ਲੱਗ ਜਾਂਦੀ ਸੀਗੀ, ਬਹੁਤ ਹੀ ਘੱਟ ਪੈਸਟੀਸਾਈਡ ਯੂਜ਼ ਹੁੰਦਾ ਆ ਤੇ ਇਹਦਾ ਆਪਾਂ ਨੂੰ ਬੈਨੀਫਿਟ ਉਨਾ ਹੀ ਮਿਲੇਗਾ। ਇਹਦੇ ਨਾਲ ਆਪਣੀ ਧਰਤੀ ਦੀ ਹਰਿਆਵਲ ਬਣੀ ਰਹੇਗੀ, ਜਿਹੜੇ ਆਪਾਂ ਕਹਿੰਦੇ ਨਾ ਵੀ ਵਾਤਾਵਰਨ ਆਪਣਾ ਦੂਸ਼ਿਤ ਹੋ ਰਿਹਾ, ਆਪਾਂ ਉਹਦੇ ਤੋਂ ਵੀ ਬਚਾਂਗੇ।
ਅੱਛਾ, ਇਸ ਤਕਨੀਕ ਨੂੰ ਵਰਤ ਕੇ ਜਦੋਂ ਤੁਸੀਂ ਖੇਤੀਬਾੜੀ ਕਰ ਰਹੇ ਹੋ, ਇੱਕ ਪ੍ਰੋਫਿਟ 'ਚ ਕਿੰਨਾ ਕੁ ਡਿਫਰੈਂਸ ਆ ਰਿਹਾ ਹੈਗਾ ਔਰ ਖਰਚਾ ਕਿੰਨਾ ਕੁ ਤੁਹਾਡਾ ਘਟਿਆ?
ਪ੍ਰੋਫਿਟ ਦੇਖੋ ਜੀ, ਹੁਣ ਖਰਚਾ ਤੁਸੀਂ ਲਾ ਲਓ ਜਿੱਦਾਂ ਇੱਕ ਏਕੜ ਦੇ ਵਿੱਚ ਪੰਜ ਢੋਲੀਆਂ ਸਪਰੇਅ ਹੋ ਗਈਆਂ ਠੀਕ ਹੈ ਨਾ, ਕਿੰਨੇ ਮਜ਼ਦੂਰ ਲੱਗ ਜਾਣਗੇ ਉਹਦੇ ਨਾਲ, ਤੇ ਘਰ ਦੇ ਵਿੱਚ ਆਪਾਂ ਰੋਟੀ ਵੀ ਬਣਾਉਂਦੇ ਆ, ਉਹ ਵੀ ਦਿੰਨੇ ਆ ਉਹਨਾਂ ਨੂੰ, ਤੇ ਪੰਜ ਢੋਲੀਆਂ ਦੀ ਕਾਸਟ ਵੀ ਦਿੰਨੇ ਆ।
ਜੀ,
ਇਹਦੇ ਨਾਲ ਕੀ ਅਸੀਂ ਸਿਰਫ ਢਾਈ ਤਿੰਨ ਸੌ ਰੁਪਏ ਲੈਣੇ ਆ ਤੇ ਇੱਕ ਏਕੜ ਅਸੀਂ ਇੱਕ ਦਸ ਲੀਟਰ ਪਾਣੀ ਨਾਲ ਕਰ ਦੇਣਾ, ਤੇ ਪਾਣੀ ਦੀ ਵੀ ਬਚਤ ਹੋਏਗੀ। ਆਪਣੇ ਤਾਂ ਪੰਜਾਬ 'ਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ।
ਮਤਲਬ ਕਾਫੀ ਬੈਨੀਫਿਟ ਹੋ ਰਿਹਾ।
ਹੂੰ।
ਅ, ਇਹ ਟੈਕਨੀਕ ਨੂੰ ਅਪਣਾ ਕੇ ਤੁਸੀਂ ਹੋਰ ਕਿਸਾਨਾਂ ਦੇ ਵੀ ਘ- ਖੇਤਾਂ 'ਚ ਕਰ ਰਹੇ ਹੋ ਜਾਂ ਇਕੱਲੇ ਆਪਣੇ ਹਲੇ ਪਿੰਡ 'ਚ ਹੀ ਕਰ ਰਹੇ ਹੋ ਜਾਂ ਹੋਰ ਪਿੰਡਾਂ 'ਚ ਵੀ ਬਾਹਰ ਜਾ ਕੇ ਇਹਦੀ ਅ, ਜਿਹੜੀ ਸਪਰੇਅ ਕਰਦੇ ਹੋ?
ਨਹੀਂ ਜੀ, ਸਾਡੇ ਨਾਲ ਬਹੁਤ ਸਾਰੇ ਕਿਸਾਨ ਜੁੜ ਚੁੱਕੇ ਨੇ। ਅਸੀਂ ਕਾਫੀ ਪਿੰਡਾਂ ਦੇ ਵਿੱਚ ਜਾ ਕੇ ਸਪਰੇਅ ਕਰਦੇ ਹਾਂ। ਅਸੀਂ ਮੱਕੀ ਤੇ ਵੀ ਕਰ ਚੁੱਕੇ ਹਾਂ, ਜਿਹੜਾ ਮੂਲੀ ਦਾ ਬੀਜ ਆਉਂਦਾ ਉਹਦੇ ਤੇ ਵੀ ਕਰ ਚੁੱਕੇ ਹਾਂ, ਤੇ ਕਿਸਾਨਾਂ ਦਾ ਰਿਸਪੌਂਸ ਵੀ ਬਹੁਤ ਵਧੀਆ ਆ।
ਤੇ ਅ, ਇੱਕ ਹੋਰ ਆ, ਮਤਲਬ ਹੁਣ ਜਦੋਂ ਟ੍ਰੇਨਿੰਗ ਲੈ ਲਈ, ਤੁਹਾਨੂੰ ਇਹ ਡਰੋਨ ਮਿਲ ਗਿਆ, ਖੇਤੀਬਾੜੀ ਮਹਿਕਮੇ ਨਾਲ ਤੁਸੀਂ ਜੁੜ ਗਏ ਹੋ, ਕੀ ਉਹ ਮਹਿਕਮੇ ਵੱਲੋਂ ਤੁਹਾਡੇ ਨਾਲ ਦੁਬਾਰਾ ਫਿਰ ਟਾਈ ਅਪ ਕੀਤਾ ਜਾਂਦਾ? ਤੁਹਾਨੂੰ ਕੋਈ ਸਮੇਂ-ਸਮੇਂ ਤੇ ਕੋਈ ਟ੍ਰੇਨਿੰਗ ਜਾਣਕਾਰੀ ਸ- ਦਿੱਤੀ ਜਾਂਦੀ ਹੈ?
ਦੇਖੋ ਜੀ, ਜਿਹੜਾ ਸਾਡਾ ਟਾਈ ਅਪ ਆ ਉਹ ਇਫਕੋ ਨਾਲ ਹੈ। ਸਾਡਾ ਪੰਜ ਸਾਲ ਦਾ ਕੰਟਰੈਕਟ ਆ ਉਹਨਾਂ ਨਾਲ ਕਿ ਅਸੀਂ ਨੈਨੋ ਯੂਰੀਆ ਤੇ ਨੈਨੋ ਡੀਏਪੀ ਦਾ ਛਿੜਕਾਅ ਕਰਾਂਗੇ, ਠੀਕ ਹੈ ਨਾ? ਤੇ ਜਿਹੜੇ ਸਾਡੇ ਇਫਕੋ ਦੇ ਫੀਲਡ ਅਫਸਰ ਨੇ ਮੋਹਨ ਸਰੂਪ ਜੀ, ਉਹ ਸਾਡੇ ਨਾਲ ਬਹੁਤ ਵਧੀਆ ਕੰਮ ਕਰ ਰਹੇ ਨੇ, ਮਿਲ ਕੇ ਸਾਡੀ ਬਹੁਤ ਹੈਲਪ ਕਰਦੇ ਨੇ। ਟਾਈਮ ਟੂ ਟਾਈਮ ਉਹ ਆਉਂਦੇ ਨੇ, ਅਸੀਂ ਕਿਸਾਨਾਂ ਦੀਆਂ ਮੀਟਿੰਗਸ ਰੱਖਦੇ ਹਾਂ ਤੇ ਕਿਸਾਨਾਂ ਨੂੰ ਅਸੀਂ ਸਮਝਾਉਂਦੇ ਹਾਂ ਕਿ ਡਰੋਨ ਨਾਲ ਸਪਰੇਅ ਦਾ ਉਹਨਾਂ ਨੂੰ ਕੀ ਬੈਨੀਫਿਟ ਹੋਏਗਾ। ਸਾਡਾ ਬਹੁਤ ਸਾਥ ਦਿੰਦੇ ਨੇ ਜੀ।
ਅ, ਤੁਸੀਂ ਇਹਦੇ ਬਾਬਤ ਪਿੰਡਾਂ 'ਚ ਕੈਂਪ ਵੀ ਲਾਉਂਦੇ ਹੋ?
ਕੈਂਪ ਤਾਂ ਨਹੀਂ ਲਾਏ ਜੀ, ਅਸੀਂ ਡੈਮੋ ਦਿੰਨੇ ਆ। ਅਸੀਂ ਤਾਂ ਚਾਹੁੰਦੇ ਆ ਵੀ ਲੋਕੀ ਮੈਨੂੰ ਮੈਂ ਤਾਂ ਫ੍ਰੀ ਕਰਨ ਲਈ ਵੀ ਤਿਆਰ ਹਾਂ, ਜੇ ਲੋਕੀ ਇਹਨੂੰ ਤਹਿ ਦਿਲੋਂ ਅਪਣਾਉਣਗੇ ਮੈਂ ਫ੍ਰੀ ਵੀ ਕਰਕੇ ਉਹਨਾਂ ਨੂੰ ਡੈਮੋ ਦੇ ਕੇ ਵੀ ਦਿਖਾਉਂਗੀ। ਮੈਂ ਸਿਰਫ ਇਹ ਨਹੀਂ ਹੈ ਕਿ ਸਿਰਫ ਪੈਸਾ ਕਮਾਉਣਾ ਆ, ਮੈਂ ਜਾ ਕੇ ਉਹਨਾਂ ਦੇ ਖੇਤ ਦੇ ਵਿੱਚ ਪੰਜ ਛੇ ਏਕੜ ਸਪਰੇਅ ਕਰਿਆ, ਪੈਸੇ ਲੈ ਕੇ ਵਾਪਸ ਆ ਗਈ। ਮੇਰਾ ਇਹ ਮੋਟਿਵ ਨਹੀਂ ਹੈਗਾ। ਮੈਂ ਚਾਹੁੰਦੀ ਹਾਂ ਕਿ ਲੌਂਗ ਟਾਈਮ ਲਈ ਜੁੜਨ, ਇਸ ਟੈਕਨੀਕ ਨੂੰ ਅਪਣਾ ਲੈਣ। ਜ਼ਰੂਰੀ ਨਹੀਂ ਕਿ ਮੇਰੇ ਤੋਂ ਸਪਰੇਅ ਕਰਾਉਣ, ਕਿਸੇ ਹੋਰ ਤੋਂ ਵੀ ਕਰਾ ਲੈਣ, ਬਟ ਉਹਨਾਂ ਦਾ ਬੈਨੀਫਿਟ ਉਹਨਾਂ ਨੂੰ, ਜਿੱਦਾਂ ਉਹਨਾਂ ਦੀ ਪ੍ਰੋਡਕਸ਼ਨ ਵਧੇ, ਉਹਨਾਂ ਦੀ ਟਾਈਮ ਬਚ ਜਵੇ, ਠੀਕ ਹੈ ਨਾ, ਖਰਚਾ ਵੀ ਘਟ ਜਵੇ ਉਹਨਾਂ ਦਾ, ਪਾਣੀ ਦੀ ਵੀ ਬਚਤ ਹੋਏਗੀ।
ਖਰਚਾ ਘਟੇ।
ਜਿੱਦਾਂ ਹੁਣ ਮੰਨ ਲਓ ਕਿ ਹੁਣ ਜਿਹੜਾ ਇਹ ਸਮਰ ਸੀਜ਼ਨ ਚੱਲ ਰਿਹਾ ਹਨਾ, ਖੇਤਾਂ ਦੇ ਵਿੱਚ ਪਾਣੀ ਆ, ਕਿੰਨੀ ਮੁਸ਼ਕਿਲ ਨਾਲ ਸਪਰੇਅ ਹੋਏਗੀ, ਜਿਹੜਾ ਧਾਨ ਲੱਗ ਗਿਆ ਹਨਾ, ਬਹੁਤ ਮੁਸ਼ਕਿਲ ਹੋ ਜਾਏਗੀ ਨਾ। ਤੇ ਬਾਕੀ ਆਪਣੇ ਜਿੱਦਾਂ ਮੋਸਟਲੀ ਹੁੰਦਾ ਵੀ ਦਵਾਈਆਂ ਆਪਣੀ ਬਾਡੀ ਤੇ ਰਿਐਕਟ ਕਰਦੀਆਂ ਨੇ, ਜਿਹੜੇ ਸਪਰੇਅ ਕਰਨ ਆਉਂਦੇ ਆ ਉਹ ਵੀ ਤਾਂ ਇਨਸਾਨ ਨੇ, ਉਹਨਾਂ ਨੂੰ ਦਵਾਈ ਚੜ ਜਾਂਦੀ ਆ, ਉਹਨਾਂ ਦੀ ਬਾਡੀ ਤੇ ਵੀ ਅਫੈਕਟ ਕਰਦੀ ਹੈ। ਇਹਨਾਂ ਚੀਜ਼ਾਂ ਤੋਂ ਵੀ ਆਪਾਂ ਬਚਾਂਗੇ। ਕਿੰਨੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਅਠਾਨਵੇਂ ਪਰਸੈਂਟ ਲੋਕ ਤਾਂ ਨਾ ਸੱਪ ਦੇ ਕੱਟਣ ਨਾਲ ਹੀ ਮਰ ਜਾਂਦੇ ਆ, ਕਿਉਂਕਿ ਹੁਣ ਆਪਾਂ ਨੂੰ ਥੋੜੀ ਨਾ ਪਤਾ, ਆਪਾਂ ਮੰਨ ਲਓ ਹੁਣ ਮੇਰੇ ਸਾਹਮਣੇ ਆ ਭਿੰਡੀ ਦੀ ਫਸਲ ਹੈ, ਇਹ ਕਿੰਨੀ ਸੰਘਣੀ ਆ, ਇਹਦੇ ਵਿੱਚ ਦੀ ਲੰਘਾਂਗੇ, ਆਪਾਂ ਨੂੰ ਕੀ ਪਤਾ ਕਿੱਥੇ ਕੀ ਹੈ, ਠੀਕ ਹੈ ਨਾ? ਤੇ ਫਾਇਦਾ ਤਾਂ ਬਹੁਤ ਹੈ ਜੀ, ਜੇ ਕਿਸਾਨ ਸਮਝਣ ਤਾਂ ਇਹਦਾ ਫਾਇਦਾ ਬਹੁਤ ਜ਼ਿਆਦਾ।
ਅ, ਅਸੀਂ ਜਦੋਂ ਆਏ ਆ ਨਾ, ਤੁਸੀਂ ਇੱਕ ਮੀਟਿੰਗ ਅਟੈਂਡ ਕਰ ਰਹੇ, ਜ਼ੂਮ ਮੀਟਿੰਗ, ਉਹ ਕੀ ਸੀ ਤੇ ਉਹਦੇ 'ਚ ਤੁਹਾਨੂੰ ਕੀ ਦੱਸਿਆ ਗਿਆ?
ਇਹ ਮੀਟਿੰਗ ਜੀ ਸਾਡੇ ਇਫਕੋ ਦੇ ਐਮਡੀ ਸਰ ਨਾਲ ਸੀ। ਇਹਦੇ ਵਿੱਚ ਅਸੀਂ ਜਿੰਨੇ ਵੀ ਅਲੱਗ-ਅਲੱਗ ਸਟੇਟ ਦੇ ਇਫਕੋ ਵਾਲੇ ਸੀਗੇ ਤੇ ਜਿਹੜੇ ਕਿਸਾਨ ਸੀ, ਜਿਹੜੇ ਜਿਨ੍ਹਾਂ ਨੂੰ ਡਰੋਨ ਪਾਇਲਟ ਸੀਗੇ, ਅਸੀਂ ਸਾਰੇ ਸੀਗੇ ਇਹਦੇ ਵਿੱਚ। ਹਾਂਜੀ, ਉਹਦੇ ਵਿੱਚ ਉਹ ਸਾਨੂੰ ਦੱਸ ਰਹੇ ਸੀ ਕਿ nano urea and nano D A P ਕਿੰਨਾ ਕਾਰਗਰ ਸਾਬਿਤ ਹੋਏਗਾ, ਕਿਉਂਕਿ ਪਹਿਲਾਂ ਚਾਰ ਪਰਸੈਂਟ ਵਾਲਾ ਆਉਂਦਾ ਸੀ, ਹੁਣ ਵੀਹ ਵਾਲਾ ਆਉਣ ਲੱਗ ਗਿਆ ਹੈ, ਠੀਕ ਹੈ। ਇਹ ਇਹ ਸਭ ਦੱਸਿਆ ਗਿਆ ਤੇ ਡਰੋਨ ਬਾਰੇ ਦੱਸ ਰਹੇ ਸੀ, ਕਿਉਂਕਿ ਜਦੋਂ ਆਪਾਂ ਡਰੋਨ ਉਡਾਉਂਦੇ ਹਾਂ ਆਪਾਂ ਨੂੰ ਇਹਦਾ ਕਿੰਨਾ ਬੈਨੀਫਿਟ ਹੋਏਗਾ, ਕਿੰਨਾ ਵਧੀਆ ਵੇ ਨਾਲ ਸਪਰੇਅ ਹੁੰਦੀ ਹੈ।
ਪਰਿਵਾਰ ਦਾ ਕਿੱਡਾ ਕੁ ਵਧੀਆ ਸਹਿਯੋਗ ਆ ਔਰ ਕਿਵੇਂ ਮਹਿਸੂਸ ਕਰਦੇ ਹੋ ਇਸ ਕੰਡੀਸ਼ਨ ਤੇ ਪਹੁੰਚ ਕੇ?
ਦੇਖੋ ਜੀ, ਜਿਸ ਜਗ੍ਹਾ ਤੇ ਮੈਂ ਅੱਜ ਖੜੀ ਹਾਂ, ਮੈਂ ਇੱਕ ਡਰੋਨ ਪਾਇਲਟ ਹਾਂ ਤੇ ਮੈਂ ਖੇਤੀ ਵੀ ਕਰਦੀ ਹਾਂ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਹਸਬੈਂਡ ਕੰਵਰਦੀਪ ਸਿੰਘ ਪੰਨੂ ਜੀ ਨੂੰ ਦੇਣਾ ਚਾਹਾਂਗੀ, ਕਿਉਂਕਿ ਉਹਨਾਂ ਨੇ ਹੀ ਮੈਨੂੰ ਪ੍ਰੇਰਿਤ ਕੀਤਾ ਕਿ ਮੈਂ ਕੰਮ ਕਰਾਂ, ਕਿਉਂਕਿ ਪਹਿਲਾਂ ਮੈਂ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਸੀਗੀ, ਠੀਕ ਹੈ ਨਾ, ਪਰ ਉਹ ਚਾਹੁੰਦੇ ਸੀ ਕਿ ਮੈਂ ਇਸ ਤੋਂ ਕੁਝ ਹਟ ਕੇ ਕਰਾਂ। ਉਹ ਚਾਹੁੰਦੇ ਸੀ ਕਿ ਮੈਂ ਉਹਨਾਂ ਦੇ ਨਾਲ ਕੰਮ ਕਰਾਂ, ਤੂੰ ਦੇਖ ਤਾਂ ਸਹੀ, ਇੱਕ ਵਾਰੀ ਬਾਹਰ ਨਿਕਲ ਕੇ ਕਰਕੇ ਤਾਂ ਦੇਖ। ਉਹਨਾਂ ਦੀ ਹੀ ਮੋਟੀਵੇਸ਼ਨ ਦੇ ਸਦਕਾ ਅੱਜ ਮੈਂ ਇੱਥੇ ਖੜੀ ਹਾਂ। ਬਹੁਤ ਉਹਨਾਂ ਨੇ ਮੈਨੂੰ ਸਹਿਯੋਗ ਦਿੱਤਾ, ਮੇਰੇ ਬੱਚੇ ਵੀ ਮੈਨੂੰ ਬਹੁਤ ਸਪੋਰਟ ਕਰਦੇ ਆ ਤੇ ਮੇਰੇ ਮਦਰ ਇਨ ਲਾਅ ਵੀ ਬਹੁਤ ਕਰਦੇ ਆ। ਉਹ ਬੜੇ ਖੁਸ਼ ਹੁੰਦੇ ਆ, ਉਹ ਬਹੁਤ ਪ੍ਰਾਊਡ ਫੀਲ ਕਰਦੇ ਆ ਕਿ ਤੁਸੀਂ ਕਿੱਥੇ ਪਹੁੰਚ ਗਏ ਹੋ।
ਉਹਨਾਂ ਨੇ ਦੱਸਿਆ ਵੀ ਉਹ ਟੀਚਿੰਗ ਲਾਈਨ ਨਾਲ ਜੁੜੇ ਸੀ। ਇੱਕ ਟੀਚਿੰਗ ਇੱਕ ਕਹਿੰਦੇ ਨੇ ਸਾਫਟ ਕਾਲਰ ਜੌਬ ਆ ਤੇ ਇੱਕ ਐਗਰੀਕਲਚਰ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ। ਇਹ ਕਿਵੇਂ ਉਹ ਪਰਿਵਰਤਨ ਇਸ ਲਾਈਨ 'ਚ ਆਏ ਔਰ ਉਹਨਾਂ ਦਾ ਤਜਰਬਾ ਕਿਵੇਂ ਤੁਹਾਨੂੰ ਲੱਗਿਆ?
ਦੇਖੋ ਜੀ, ਇਹਦੇ ਚ ਇਦਾਂ ਹੁੰਦਾ ਵੀ ਜਿਹੜਾ ਖੇਤੀਬਾੜੀ ਆ, ਇਹ ਪੰਜਾਬ ਦੇ ਲੋਕਾਂ ਦਾ ਮੁੱਢ ਕਦੀਮ ਤੋਂ ਚੱਲਿਆ ਆਉਂਦਾ ਪਿਤਾ ਪੁਰਖੀ ਧੰਦਾ ਵਾ। ਤੇ ਜਿਵੇਂ ਹੁਣ ਅਸੀਂ ਖੇਤੀ ਕਰਦੇ ਸੀਗੇ, ਸਾਨੂੰ ਦੇਖ ਕੇ ਹੌਲੀ ਹੌਲੀ ਉਹਨਾਂ ਦਾ ਰੁਝਾਨ ਬਣ ਗਿਆ। ਦੇਖੋ, ਜਿਵੇਂ ਸਾਡਾ ਪਹਿਲਾਂ ਸ਼ਹਿਦ ਦਾ ਕੰਮ ਸੀਗਾ ਤੇ ਹੌਲੀ ਹੌਲੀ ਉਹ ਮੋਟੀਵੇਟ ਹੁੰਦੇ, ਜਦੋਂ ਉਹਨਾਂ ਨੇ ਆ ਕੇ ਦੇਖਿਆ ਵੀ ਇਹਦੇ ਨਾਲ ਤਾਂ ਬੰਦਾ ਸਿਹਤਮੰਦ ਵੀ ਰਹਿੰਦਾ ਵਾ। ਜਦੋਂ ਇੱਕ ਔਰਤ ਖੇਤ ਦੇ ਵਿੱਚ ਆ ਕੇ ਕੰਮ ਕਰਦੀ ਆ ਤਾਂ ਨਾਲੇ ਤਾਂ ਸਿਹਤ ਆਪਣੀ ਵਧੀਆ ਰਹਿੰਦੀ ਆ ਤੇ ਨਾਲੇ ਚਾਰ ਪੈਸੇ ਬਣਦੇ ਨੇ। ਤੇ ਖਾਸ ਕਰਕੇ ਸਬਜ਼ੀ ਦਾ ਕੰਮ ਤਾਂ ਇਦਾਂ ਵਾ ਵੀ ਜਦੋਂ ਨੂੰ ਲੋਕ ਸੁੱਤੇ ਪਏ ਹੁੰਦੇ ਨੇ, ਜਿਹੜਾ ਬੰਦਾ ਸਬਜ਼ੀ ਦਾ ਕੰਮ ਕਰਦਾ ਉਹ ਪੰਜ ਸੱਤ ਹਜ਼ਾਰ ਰੁਪਈਆ ਵੱਟ ਕੇ ਛੇ ਵਜੇ ਨੂੰ ਘਰੇ ਆ ਜਾਂਦਾ ਵਾ, ਜਦ ਨੂੰ ਲੋਕ ਸੁੱਤੇ ਪਏ ਉੱਠਦੇ ਆ।
ਮਤਲਬ ਤੁਸੀਂ ਅਹ, ਇਸ ਉਹਨਾਂ ਦੇ ਇਸ ਸਟੇਜ ਤੇ ਪਹੁੰਚਣ ਤੇ ਪ੍ਰਾਊਡ ਮਹਿਸੂਸ ਕਰਦੇ ਹੋ?
ਬਿਲਕੁਲ ਜੀ, ਬਿਲਕੁਲ, ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ। ਮੈਂ ਤਾਂ ਕਹਿੰਦਾ ਬਾਕੀ ਵੀ ਦੇਖੋ, ਅਸੀਂ ਹੁਣ ਇੱਕ ਫਾਰਮ ਪ੍ਰੋਡਿਊਸਰ ਕੰਪਨੀ ਬਣਾਈ ਆ ਜਿਹਦੇ 'ਚ ਸਾਰੀਆਂ ਔਰਤਾਂ ਨੇ, ਤੇ ਹੌਲੀ ਹੌਲੀ ਹੋਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪਿੰਡ ਦੀਆਂ ਹੋਰ ਇਲਾਕੇ ਦੀਆਂ ਔਰਤਾਂ ਨੂੰ। ਇਹਦੇ ਨਾਲ ਸਾਨੂੰ ਗੌਰਮੈਂਟ ਨੇ ਨਾ ਇੱਕ ਕੰਪਨੀ ਦਿੱਤੀ ਹੋਈ ਆ ਗ੍ਰੈਂਟ ਥੌਰਨਟਨ, ਤੇ ਗ੍ਰੈਂਟ ਥੌਰਨਟਨ ਤੇ ਐਚ ਡੀ ਐਫ ਸੀ ਦਾ ਸੀ ਐਸ ਆਰ ਪ੍ਰੋਗਰਾਮ ਆ, ਜਿਹਦੇ ਵਿੱਚ ਉਹ ਸਾਡੀ ਮਦਦ ਕਰ ਰਹੇ ਨੇ ਔਰਤਾਂ ਨੂੰ ਸਸ਼ਕਤੀਕਰਨ ਕਰਨ ਦੀ।
ਠੀਕ। ਅਹ, ਇਹ ਸੀਗੇ ਕੰਵਰਦੀਪ ਜੀ, ਜਿਨ੍ਹਾਂ ਨੇ ਆਪਣੇ ਪਰਿਵਾਰ ਦੀਆਂ ਜੋ ਐਗਰੀਕਲਚਰ ਨਾਲ ਜੁੜੀਆਂ ਉਹਨਾਂ ਵੱਲੋਂ ਕੀਤੇ ਜਾ ਰਹੇ ਕੰਮਾਂ ਬਾਰੇ ਜਾਣਕਾਰੀ ਦਿੱਤੀ। ਦਲਵਿੰਦਰ ਸਿੰਘ ਰਸ਼ੀਨ, ਰਾਏਕੋਟ।